ਬਿਲਕੁਲ ਜੀ, ਮੈਂ ਅ, ਜੋ ਵੀ ਇਹਨਾਂ ਦੀ ਮੰਗ ਹੈ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ। ਔਰ ਅ, ਵੈਸੇ ਤਾਂ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਪਰਾਲਾ ਉਹ ਦਿਨ ਰਾਤ ਲੱਗੇ ਰਹਿੰਦੇ। ਮੈਂ ਤਾਂ ਜਦੋਂ ਤੱਕ ਤਿਆਰ ਹੋ ਕੇ ਨਿਕਲਦਾ ਘਰੋਂ, ਮੁੱਖ ਮੰਤਰੀ ਸਾਹਿਬ ਦੋ ਸ਼ਹਿਰ ਘੁੰਮ ਵੀ ਆਉਂਦੇ ਆ। ਸੋ ਹਾਂਜੀ, ਸੋ ਪੂਰੇ ਨਹੀਂ ਅ, ਪੂਰੀ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਆ।
ਨਹੀਂ, ਤੁਸੀਂ ਵੀ ਫਾਸਟ ਹੋ ਕਾਫੀ।
ਔਰ ਖੇਡਾਂ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰਨ ਦਾ ਇੱਕ ਬੜਾ ਅ, ਸਿੱਧਾ ਸਾਦਾ ਇੱਕ ਮਤਲਬ ਇੱਕੋ ਇੱਕ ਰਾਹ ਹੈ, ਐਜੂਕੇਸ਼ਨ ਤੇ ਖੇਡਾਂ।
ਜੀ
ਸੋ ਖੇਡਾਂ ਉਤਸ਼ਾਹਿਤ ਤਾਂ ਹੁੰਦੀਆਂ ਜਦੋਂ ਇਹਨਾਂ ਨੂੰ ਤੁਸੀਂ ਕਰੀਅਰ ਨਾਲ ਜੋੜਦੇ ਹੋ। ਪਹਿਲਾਂ ਤਾਂ ਸਾਡੇ ਓਲੰਪੀਅਨ ਵੀ ਅ, ਮਤਲਬ ਮਤਲਬ ਕੋਈ ਹੱਥ ਨਹੀਂ ਫੜਦਾ ਸੀ ਉਹਨਾਂ ਦਾ। ਸੋ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅ, ਭਗਵੰਤ ਮਾਨ ਜੀ ਨੇ ਇੱਕ ਐਡੀ ਵਧੀਆ ਪਾਲਿਸੀ ਬਣਾਈ ਹੈ ਵੀ ਆਉਂਦਿਆਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਮਦਦ, ਤਿਆਰੀ ਕਰਨ ਵਾਸਤੇ ਵੀ ਮਦਦ, ਫਿਰ ਅ, ਜਿਹੜੀਆਂ ਸਰਕਾਰੀ ਜੌਬਸ ਦੇਣੀਆਂ। ਸੋ ਇਹ ਬੜਾ ਵੱਡਾ ਇਨਕਲਾਬੀ ਕਦਮ ਹੈ। ਸੋ ਇਹਨਾਂ ਨੂੰ ਵੀ ਅ, ਸਾਰੇ ਸਾਡੇ ਪੰਜਾਬ ਦੇ ਜਿਹੜੇ ਬੱਚੇ ਉਹ ਉਤਸ਼ਾਹਿਤ।
ਸੰਧਵਾਂ ਸਾਹਿਬ, ਜੋ ਇਹ ਸਟੇਡੀਅਮ ਦੇ ਵਿੱਚ ਖੜੇ ਹੋਏ ਆ, ਇਸ ਦੀ ਹਾਲਤ ਬਹੁਤ ਖਸਤਾ ਹੈ। ਪਹਿਲਾਂ ਵੀ ਖਬਰਾਂ ਲੱਗ ਚੁੱਕੀਆਂ ਨੇ, ਪਰ ਸਰਕਾਰ ਨੇ ਹਜੇ ਤੱਕ ਧਿਆਨ ਨਹੀਂ ਦਿੱਤਾ ਇਸ ਵੱਲ। ਬਾਥਰੂਮ ਵਗੈਰਾ ਬਹੁਤ ਸਾਰੀਆਂ ਚੀਜ਼ਾਂ ਟੁੱਟੀਆਂ ਪਈਆਂ ਨੇ, ਲੋਕ ਅੰਦਰ ਵੜ ਆਉਂਦੇ ਨੇ, ਦੀਵਾਰਾਂ ਟੁੱਟੀਆਂ ਪਈਆਂ ਨੇ।
ਨਹੀਂ ਨਹੀਂ ਅ, ਤੇ ਆਪਾਂ ਅ, ਮੈਂ ਲਿਖੂੰਗਾ ਅ, ਸੰਬੰਧਿਤ ਸਾਡੇ ਅ, ਖੇਡ ਮੰਤਰੀ ਸਾਹਿਬ ਨੂੰ ਲਿਖੂੰਗਾ ਔਰ ਸੈਕਟਰੀ ਸਪੋਰਟਸ ਨੂੰ ਵੀ ਲਿਖੂੰਗਾ, ਜੋ ਜੋ ਕਮੀਆਂ ਉਹ ਦੂਰ ਕਰਾ ਲਾਂ। ਮੈਨੂੰ ਤਾਂ ਸੋਹਣਾ ਲੱਗਿਆ ਆ ਕੇ ਇਹ।
ਨਹੀਂ, ਦੇਖੋ, ਇਹ ਇਹ ਸੰਧਵਾਂ ਸਾਹਿਬ, ਇਹ ਬਣਾਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਹੁਣ ਸੰਭਾਲ ਤੁਸੀਂ ਕਰ ਲਓ।
ਬਾਹਰ ਤਾਂ ਕੁਝ ਹੋਰ ਜੀ ਜੀ। ਨਹੀਂ, ਸਾਂਭ ਲਾਂਗੇ, ਸਾਂਭ ਲਾਂਗੇ,
ਹਾਂਜੀ ਹਾਂਜੀ
ਸਰ, ਇਹਦਾ ਨਾ ਇੰਟਰਨੈਸ਼ਨਲ ਪੱਧਰ ਦਾ ਡਿਜ਼ਾਈਨ ਬਣਾਇਆ, ਲੇਕਿਨ ਸਾਡੇ ਭਾਰਤ ਨੂੰ ਇਹ ਡਿਜ਼ਾਈਨ ਜਿਹੜਾ ਨਾ ਪ੍ਰੋਪਰ ਸੂਟ ਨਹੀਂ ਕੀਤਾ, ਕਿਉਂਕਿ ਦੇਖੋ ਕਿੰਨੇ ਸਾਡੇ ਕੋਲ ਗੈਸਟ ਆਉਂਦੇ ਨੇ, ਉਹਨਾਂ ਦੇ ਬਹਿਣ ਨੂੰ ਸਾਡੇ ਕੋਲ ਪ੍ਰੋਪਰ ਜਗ੍ਹਾ ਹੀ ਨਹੀਂ।
ਸਾਂਭ ਲਾਂਗੇ, ਸਾਂਭ
ਅਸੀਂ ਨਾ ਉਹ ਇੱਟਾਂ ਉੱਟਾਂ ਲਾ ਕੇ ਸਟੇਜ ਨੂੰ ਅਸੀਂ ਬਣਾਉਣ ਦੀ ਕੋਸ਼ਿਸ਼ ਕਰਦੇ। ਜੇ ਤੁਸੀਂ ਥੋੜ੍ਹਾ ਜਿਹਾ ਇੱਧਰ ਤਰੱਦਦ ਕਰੋ ਤਾਂ ਇਹ ਘੱਟੋ ਘੱਟ ਮੰਚ ਇੱਕ ਇਹੋ ਜਿਹਾ ਬਣ ਜਾਏ ਜਿਹਦੇ ਉੱਤੇ ਥੋੜ੍ਹੇ ਜਿਹੜੇ ਸਾਡੇ ਕੋਲ ਮਾਣਯੋਗ ਸ਼ਖਸੀਅਤਾਂ ਆਉਂਦੇ ਨੇ, ਉਹਨਾਂ ਨੂੰ ਅਸੀਂ ਬਿਠਾ ਸਕੀਏ।
ਬਣਾ ਦਿਆਂਗੇ, ਬਣਾ ਦਿਆਂਗੇ, ਬਣਾ ਦਿਆਂਗੇ, ਕਿਹੜੀ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਬਿਲਕੁਲ ਜੀ, ਮੈਂ ਅ, ਜੋ ਵੀ ਇਹਨਾਂ ਦੀ ਮੰਗ ਹੈ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ।
ਅ, ਕਰੋ ਜਸਵੀਰ ਸਿੰਘ ਜੀ ਅੱਗੇ।
ਔਰ ਅ, ਵੈਸੇ ਤਾਂ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਪਰਾਲਾ ਉਹ ਦਿਨ ਰਾਤ ਲੱਗੇ ਰਹਿੰਦੇ। ਮੈਂ ਤਾਂ ਜਦੋਂ ਤੱਕ ਤਿਆਰ ਹੋ ਕੇ ਨਿਕਲਦਾ ਘਰੋਂ, ਮੁੱਖ ਮੰਤਰੀ ਸਾਹਿਬ ਦੋ ਸ਼ਹਿਰ ਘੁੰਮ ਵੀ ਆਉਂਦੇ ਆ। ਸੋ ਹਾਂਜੀ, ਸੋ ਪੂਰੇ ਨਹੀਂ ਅ, ਪੂਰੀ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਆ।
ਨਹੀਂ, ਤੁਸੀਂ ਵੀ ਫਾਸਟ ਹੋ ਕਾਫੀ।
ਔਰ ਖੇਡਾਂ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰਨ ਦਾ ਇੱਕ ਬੜਾ ਅ, ਸਿੱਧਾ ਸਾਦਾ ਇੱਕ ਮਤਲਬ ਇੱਕੋ ਇੱਕ ਰਾਹ ਹੈ, ਐਜੂਕੇਸ਼ਨ ਤੇ ਖੇਡਾਂ।
ਜੀ
ਸੋ ਖੇਡਾਂ ਉਤਸ਼ਾਹਿਤ ਤਾਂ ਹੁੰਦੀਆਂ ਜਦੋਂ ਇਹਨਾਂ ਨੂੰ ਤੁਸੀਂ ਕਰੀਅਰ ਨਾਲ ਜੋੜਦੇ ਹੋ। ਪਹਿਲਾਂ ਤਾਂ ਸਾਡੇ ਓਲੰਪੀਅਨ ਵੀ ਅ, ਮਤਲਬ ਮਤਲਬ ਕੋਈ ਹੱਥ ਨਹੀਂ ਫੜਦਾ ਸੀ ਉਹਨਾਂ ਦਾ। ਸੋ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅ, ਭਗਵੰਤ ਮਾਨ ਜੀ ਨੇ ਇੱਕ ਐਡੀ ਵਧੀਆ ਪਾਲਿਸੀ ਬਣਾਈ ਹੈ ਵੀ ਆਉਂਦਿਆਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਮਦਦ, ਤਿਆਰੀ ਕਰਨ ਵਾਸਤੇ ਵੀ ਮਦਦ, ਫਿਰ ਅ, ਜਿਹੜੀਆਂ ਸਰਕਾਰੀ ਜੌਬਸ ਦੇਣੀਆਂ। ਸੋ ਇਹ ਬੜਾ ਵੱਡਾ ਇਨਕਲਾਬੀ ਕਦਮ ਹੈ। ਸੋ ਇਹਨਾਂ ਨੂੰ ਵੀ ਅ, ਸਾਰੇ ਸਾਡੇ ਪੰਜਾਬ ਦੇ ਜਿਹੜੇ ਬੱਚੇ ਉਹ ਉਤਸ਼ਾਹਿਤ।
ਸੰਧਵਾਂ ਸਾਹਿਬ, ਜੋ ਇਹ ਸਟੇਡੀਅਮ ਦੇ ਵਿੱਚ ਖੜੇ ਹੋਏ ਆ, ਇਸ ਦੀ ਹਾਲਤ ਬਹੁਤ ਖਸਤਾ ਹੈ। ਪਹਿਲਾਂ ਵੀ ਖਬਰਾਂ ਲੱਗ ਚੁੱਕੀਆਂ ਨੇ, ਪਰ ਸਰਕਾਰ ਨੇ ਹਜੇ ਤੱਕ ਧਿਆਨ ਨਹੀਂ ਦਿੱਤਾ ਇਸ ਵੱਲ।
ਨਹੀਂ ਨਹੀਂ
ਬਾਥਰੂਮ ਵਗੈਰਾ ਬਹੁਤ ਸਾਰੀਆਂ ਚੀਜ਼ਾਂ ਟੁੱਟੀਆਂ ਪਈਆਂ ਨੇ, ਲੋਕ ਅੰਦਰ ਵੜ ਆਉਂਦੇ ਨੇ, ਦੀਵਾਰਾਂ ਟੁੱਟੀਆਂ ਪਈਆਂ ਨੇ।
ਤੇ ਆਪਾਂ ਅ, ਮੈਂ ਲਿਖੂੰਗਾ ਅ, ਸੰਬੰਧਿਤ ਸਾਡੇ ਅ, ਖੇਡ ਮੰਤਰੀ ਸਾਹਿਬ ਨੂੰ ਵੀ ਲਿਖੂੰਗਾ ਔਰ ਸੈਕਟਰੀ ਸਪੋਰਟਸ ਨੂੰ ਲਿਖੂੰਗਾ, ਜੋ ਜੋ ਕਮੀਆਂ ਮੈਂ ਦੂਰ ਕਰਾ ਲਾਂ। ਮੈਨੂੰ ਤਾਂ ਸੋਹਣਾ ਲੱਗਿਆ ਰਾ ਕੇ
ਨਹੀਂ, ਦੇਖੋ ਇਹ ਇਹ ਸੰਧਵਾਂ ਸਾਹਿਬ, ਇਹ ਬਣਾਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਹੁਣ ਸੰਭਾਲ ਤੁਸੀਂ ਕਰ ਲਓ।
ਬਾਹਰ ਤਾਂ ਕੋਈ ਹੋਰ। ਜੀ ਜੀ। ਨਹੀਂ, ਸਾਂਭ ਲਾਂਗੇ, ਸਾਂਭ ਲਾਂਗੇ,
ਹਾਂਜੀ ਹਾਂਜੀ
ਸਰ, ਇਹਦਾ ਨਾ ਇੰਟਰਨੈਸ਼ਨਲ ਪੱਧਰ ਦਾ ਡਿਜ਼ਾਈਨ ਬਣਾਇਆ, ਲੇਕਿਨ ਸਾਡੇ ਭਾਰਤ ਨੂੰ ਇਹ ਡਿਜ਼ਾਈਨ ਜਿਹੜਾ ਨਾ ਪ੍ਰੋਪਰ ਸੂਟ ਨਹੀਂ ਕੀਤਾ, ਕਿਉਂਕਿ ਦੇਖੋ ਕਿੰਨੇ ਸਾਡੇ ਕੋਲ ਗੈਸਟ ਆਉਂਦੇ ਨੇ, ਉਹਨਾਂ ਦੇ ਬਹਿਣ ਨੂੰ ਸਾਡੇ ਕੋਲ ਪ੍ਰੋਪਰ ਜਗ੍ਹਾ ਹੀ ਨਹੀਂ।
ਸਾਂਭ ਲਾਂਗੇ,
ਅਸੀਂ ਨਾ ਉਹ ਇੱਟਾਂ ਉੱਟਾਂ ਲਾ ਕੇ ਸਟੇਜ ਨੂੰ ਅਸੀਂ ਬਣਾਉਣ ਦੀ ਕੋਸ਼ਿਸ਼ ਕਰਦੇ। ਜੇ ਤੁਸੀਂ ਥੋੜ੍ਹਾ ਜਿਹਾ ਇੱਧਰ ਤਰੱਦਦ ਕਰੋ ਤਾਂ ਇਹ ਘੱਟੋ ਘੱਟ ਮੰਚ ਇੱਕ ਇਹੋ ਜਿਹਾ ਬਣ ਜਾਏ ਜਿਹਦੇ ਉੱਤੇ ਥੋੜ੍ਹੇ ਜਿਹੜੇ ਸਾਡੇ ਕੋਲ ਮਾਣਯੋਗ ਸ਼ਖਸੀਅਤਾਂ ਆਉਂਦੇ ਨੇ, ਉਹਨਾਂ ਨੂੰ ਅਸੀਂ ਬਿਠਾ ਸਕੀਏ।
ਬਣਾ ਦਿਆਂਗੇ, ਬਣਾ ਦਿਆਂਗੇ, ਬਣਾ ਦਿਆਂਗੇ, ਕਿਹੜੀ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਅ, ਕਰੋ ਜਸਬੀਰ ਸਿੰਘ ਜੀ ਅੱਗੇ।
Subscribe to One India channel and never miss an update.